ਕਰਦੇ।
ਮੈਂ ਨਹੀਂ, ਭੁਰਜੀ ਮਸਾਂ ਮਿਲਦੀ ਅੱਜ ਕੱਲ੍ਹ, ਸਿਆਲ ਦਾ ਮਹੀਨਾ, ਉਧਰੋਂ ਧੁੰਦ ਪਈ ਆ। ਹੈਂ, ਭੁਰਜੀ ਕਿਤੇ ਮਿਲਦੀ ਆ?
ਹੋਰ ਮੇਥੀ ਦੀ ਭੁਰਜੀ ਵਿੱਚ ਮੇਥੇ ਪਾਏ ਆ।
ਮੇਥੀ, ਮੇਥੇ, ਧਨੀਆ, ਪਾਲਕ, ਆਲੂ, ਟਮਾਟਰ, ਅਦਰਕ, ਲਸਣ, ਇੰਨਾ ਕੁਛ ਪੈਣਾ ਬਾਈ ਭੁਰਜੀ ਦੇ ਵਿੱਚ ਤਾਂ ਬਣਨੀ ਆ ਇਹ।
ਲੇਬਰ ਲੱਗੀ ਹੋਈ ਬੜੀ
ਉਧਰ ਚੰਨਾ ਹੋ ਉਹਦੇ ਅੱਗ ਬਾਲ ਰਿਹਾ। ਹਾਂ ਹਾਂ ਹਾਂ, ਚੱਲ ਕੋਈ ਨਹੀਂ, ਜੋ ਵੀ ਛਕ ਲੈਣਗੇ। ਮਾਹਾਂ ਮੂਹਾਂ ਛੋਲਿਆਂ ਦੀ ਵੀ ਬਣਾ ਲਿਆ ਕਰੋ ਕਿਤੇ।
ਉਹ ਮੂੰਗੀ ਜਿਹੜੀ ਪਈ ਸੀ ਉਹਨਾਂ ਨੂੰ ਦਿੱਤੀ ਸੀ ਉਹ ਮੋਗੇ ਵਾਲਿਆਂ ਨੂੰ।
ਨਹੀਂ ਨਹੀਂ,
ਧੋਤੀ ਮੂੰਗੀ ਪਈ ਸੀ ਵਾਹਵਾ ਸਾਰੀ ਇੱਥੇ। ਇਹ ਕਹਿੰਦਾ ਹੈ ਹੀ ਨਹੀਂ।
ਕਿਹੜੇ ਮੋਗੇ ਵਾਲਿਆਂ ਨੂੰ?
ਜਿਹੜੇ ਮੋਗੇ ਵਾਲੇ ਨੂੰ ਲੈ ਕੇ ਗਏ ਸੀ ਉਹ ਕਿਸਾਨ ਯੂਨੀਅਨ ਵਾਲੇ, ਮੈਂ ਕਿਹਾ ਉਹਨਾਂ ਨੇ ਪਾ ਲਈ ਸੀ ਉਹਨਾਂ ਵਿੱਚ।
ਬਈ ਪਤਾ ਨਹੀਂ, ਦੇਤੀ ਹੋਊ ਸ਼ਾਇਦ ਉਦੋਂ ਆਹੋ ਤੈਨੂੰ ਦੇਤੀ ਸੀ।
ਹੂੰ।
ਪਟਵਾਰੀ ਸਾਹਿਬ, ਫਿਰ ਇਹ ਭੁਰਜੀ ਦਾ ਵੀ ਕੰਮ ਚਲਾ ਲੈਂਦੇ ਆ। ਹੈਂ,
ਹਾਂਜੀ, ਪੂਰਾ ਪੂਰਾ ਪੂਰੇ ਮਹਾਰਾਜ ਜੀ। ਚੰਨੀ ਵਾਂਗੂ ਨਾ ਅਸੀਂ ਸਾਰਾ ਕੁਝ ਕਰ ਲਈਦਾ ਜੇ ਚੰਨੀ।
ਠੀਕ ਆ। ਹਾਂ, ਉਹ ਚੰਨੀ ਆਪਣਾ ਮੁੱਖ ਮੰਤਰੀ ਸੀ ਨਾਲੇ ਯਾਰ, ਉਹ ਤਾਂ ਫੇਰ ਵੀ ਦੇਖ ਲਾ ਬੱਕਰੀ ਵੀ ਚੋ ਲੈਂਦਾ ਸੀ, ਮੰਜੇ ਵੀ ਉਹਨੇ ਤੇ ਬਿਜਲੀ ਦਾ ਕੰਮ ਵੀ ਕਰ ਲੈਂਦੇ ਆ।
ਹਾਂ, ਅਸੀਂ ਆ ਮੰਜੇ ਵੀ ਬੁਣ ਲਈਦੇ ਆ।
ਹੈਂ,
ਹਾਂ, ਬਿਜਲੀ ਦਾ ਸਾਰਾ ਹੈ, ਸਾਰਾ ਕਰ ਲਈਦਾ।
ਠੀਕ ਆ ਠੀਕ ਆ ਠੀਕ ਆ, ਵਧੀਆ।
ਕੱਲ ਕਰਕੇ ਹਟੇ ਅਸੀਂ।
ਇਹਨੂੰ ਗਜਾ ਦੇ ਹਰਪ੍ਰੀਤ, ਇਹਨੂੰ ਸਿਖਾ ਦੇ ਸਾਰਾ ਕੁਛ।
ਹਾਂ, ਇਹ ਵੀ ਇਹ ਵੀ ਸਿੱਖਦਾ ਜੀ ਮੁੰਡਾ ਹੁਣ ਨਵਾਂ।
ਆਹੋ, ਇਹਨੂੰ ਸਿਖਾ ਦੇ ਨਾਲ,
ਇਹਨੂੰ ਪੂਰਾ ਸਿਖਾ ਦੇ ਪੂਰਾ ਮਾਰ।
ਇਹਨੂੰ ਵੱਡਾ ਪਾਠੀ ਬਣਾ ਨਾਲ ਯਾਰ।
ਹਾਂ, ਬਿਲਕੁਲ। ਆਉਂਦੇ ਸਾਲ ਤੱਕ ਇਹਨੂੰ ਮੈਂ ਕਿਹਾ ਤੈਨੂੰ ਪਾਠ ਤੇ ਲਾਉਣਾ ਹੈ।
ਹਾਂ, ਵੱਡਾ ਪਾਠੀ ਬਣਾ, ਫੇਰ ਗੱਲ ਬਣੂਗੀ ਐਂ ਤਾਂ।
ਹੂੰ ਆ ਬਸ ਹੁਣ ਅਸੀਂ ਵਿਹਲੇ ਹੋ ਜਾਣਾ, ਹੁਣ ਅਸੀਂ ਸੰਸਥਾ ਸ਼ੁਰੂ ਕਰ ਦੇਣੀ ਹੈ।
ਠੀਕ ਆ।
ਪਹਿਲਾਂ ਪੰਜਾਂ ਬਾਣੀਆਂ ਦੀ ਹੈ।
ਆਹੋ ਹਰਪ੍ਰੀਤ ਤੇ ਬਾਈ ਇਹਦਾ, ਹਾਂ, ਪਟਵਾਰੀ ਨੇ ਤੇਰਾ ਗੁਰੂ ਬਣਨਾ ਤੇ ਇਹਦੇ ਮਤਲਬ ਦੂਜਾ ਹਾਂ ਬਾਈ ਦਾਲ ਦੂਲ ਪਵਾ ਕੇ ਇਹਨੂੰ ਛਕਾਇਆ ਕਰ, ਫੇਰ ਤੈਨੂੰ ਫੇਰ ਤੈਨੂੰ ਸਿਖਾ ਦੂਗਾ ਇਹ।
ਅਸੀਂ ਹੋਰ ਵੀ ਇੱਕ ਕਰ ਰਹੇ ਹਾਂ। ਅਸੀਂ ਇੱਕ ਹੋਰ ਵੀ ਕਰ ਰਹੇ ਹਾਂ ਜੀ।
ਹਾਂ,
ਇਹ ਧਾਰਨਾ ਧੂਰਨਾ ਜਾਣਦਾ, ਇਹਦੇ ਕੋਲ ਵੀ ਪਿਆ ਹਾਰਮੋਨੀਅਮ, ਮੇਰੇ ਕੋਲ ਵੀ ਪਿਆ, ਢੋਲਕੀ ਪਈ ਆ, ਸਭ ਸਮਾਨ ਇਕੱਠੇ
ਧਾਰਨਾ ਤਾਂ ਅਸੀਂ ਵੀ ਜਾਣਦੇ ਹਾਂ, ਫਿਰ ਵਜਾ ਵੀ ਲੈਂਦੇ, ਫਿਰ ਤੂੰ ਲਿਆ ਇੱਥੇ ਇੱਕ ਦਿਨ ਖੜਕਾਈਏ ਫਿਰ।
ਨਹੀਂ, ਅਸੀਂ ਕੱਲ੍ਹ ਬਣਾਇਆ।
ਸਾਡੇ ਕੋਲ ਇੱਥੇ ਰਿਹਾ ਸੀ, ਮੈਂ ਲਿਆਇਆ ਸੀ, ਚਿਰ ਹੋ ਗਿਆ, ਹੋ ਗਏ ਵੀਹ ਸਾਲ।
ਕੱਲ ਅਸੀਂ ਕੱਲ ਹੀ ਪਤਾ ਲੱਗਿਆ। ਹਾਂ,
ਉਦੋਂ ਮੈਂ ਲਿਆਇਆ ਸੀ ਇੱਥੇ ਹਾਰਮੋਨੀਅਮ, ਅਸੀਂ ਵਜਾਉਂਦੇ ਰਹੇ ਹਾਂ। ਬੋਗਲ ਕਰਦਾ ਰਿਹਾ ਦੂਜੀ ਆਪਣੀ ਕਥਾ ਵੀ ਨਾਲ ਤੇ ਨਾ ਕਥਾ ਵੀ ਕਰਦਾ ਰਿਹਾ, ਕੀਰਤਨ ਵੀ ਕਰਦਾ ਰਿਹਾ ਬੋਗੜ।
ਨਹੀਂ ਅਸੀਂ ਕਰਿਆ ਕਰਾਂਗੇ ਬੇਫਿਕਰ। ਆਉਂਦੇ ਸਾਲ ਤੋਂ ਆਪਾਂ ਬੰਦਾ ਨਹੀਂ ਸੱਦਣਾ। ਆਉਂਦੇ ਸਾਲ ਤੋਂ ਆਪਾਂ ਬੰਦਾ ਕੋਈ ਸੱਦਣਾ ਨਹੀਂ, ਆਪ ਹੀ ਕਰਨਾ।
ਸਿੱਧਾ ਸਾਦਾ ਯਾਰ, ਪੰਜਵੇਂ ਪਾਤਸ਼ਾਹ ਨੇ ਕਰਾ ਲਿਆ ਸੀ ਆਪਦੇ ਸਿੱਖਾਂ ਤੋਂ ਸਿੱਧਾ ਸਾਦਾ, ਤੇ ਆਪਾਂ ਨੂੰ ਨਹੀਂ ਆਉਂਦਾ, ਆਪਾਂ ਵਾਹਿਗੁਰੂ ਦਾ ਨਾਂ ਹੀ ਲੈਣਾ।
ਹਾਂ, ਕੱਲ੍ਹ ਦੇ ਲੱਗੇ ਹੋਏ ਆ।
ਆਪਾਂ ਕਿਹੜਾ ਗਾਲਾਂ ਕੱਢਣੀਆਂ ਵਿੱਚ, ਆਪਾਂ ਤਾਂ ਕਿਹੜਾ ਸਤਿਨਾਮ ਵਾਹਿਗੁਰੂ ਬਸ ਚੱਕ ਦਿਆਂਗੇ।
ਲਿਆ ਇਹਨਾਂ ਖਿੱਚੀ ਲਿਆ, ਮੈਨੂੰ ਫੜਾ, ਤੂੰ ਉਹ ਲਿਆ ਭੱਜ ਕੇ।
ਤੇਰੀ ਜੈ ਜੈਕਾਰ ਨਿਰੰਕਾਰ, ਤੇਰੀ ਜੈ ਜੈਕਾਰ,
ਹੂੰ।
ਐਂ ਗਾ ਲਿਆ ਕਰਾਂਗੇ ਬਸ। ਸਿੱਧਾ ਸਾਦਾ ਕੀਰਤਨ ਹੁੰਦਾ ਪਿੰਡਾਂ 'ਚ ਤਾਂ
ਹਾਂ, ਧਾਰਨ ਵਾਲਾ ਤਾਂ ਬੜਾ ਸੌਖਾ ਹੁੰਦਾ।
ਬੜਾ ਸੌਖਾ। ਹਾਂ,
ਕੱਲੀ ਮੇਥੀ ਬਸ ਆ ਚੀਰਨੀ ਕਪਾ ਵੱਢ ਲੈ, ਇੱਕ ਜਿਹੜੀ ਮੁੱਠੀ ਚ ਆ ਜੇ।
ਆਹੋ, ਹੁਣ ਇਹਨੇ ਨਾਲ ਖਾਧੀ ਜਾਊਗੀ ਉਹ ਕਿਹੜਾ ਦੂਜਾ ਆਪਣਾ।
ਹੋਰ ਨਹੀਂ ਤਾਂ ਹੁਣ ਨਿਸਰ ਜਾਣਾ ਹੁਣ ਤਾਂ।
ਹੂੰ,
ਮੇਥੀ ਤਾਂ ਆਪਣੇ ਘਰੇ ਲੋੜਿਆਂ ਦੀ ਖੜੀ ਹੋਈ।
ਮੇਥੀ ਦਾ ਸਾਡੇ ਖੇਤ ਖੜੀ, ਗੱਲ ਤਾਂ ਵੀ ਆਪਦੀ ਚੀਜ਼ ਇੱਥੋਂ ਵਾਲੀ ਆਪਦੇ, ਹੁਣ ਉੱਥੋਂ ਲਈਏ ਤੇ ਇਹਨੂੰ।
ਇਹ ਤਾਂ ਆਰਗੈਨਿਕ ਨਾਲੇ ਵਧੀਆ ਚੀਜ਼ ਆ। ਉਧਰ ਗੋਭੀ ਕਿੰਨੀ ਸਵਾਦ ਬਣੀ ਸੀ।
ਹਾਂ, ਨਾਲੇ ਇਹਦੇ ਇਹਦੇ ਵਰਗੀ ਤਾਂ ਚੀਜ਼ ਨਹੀਂ ਬਣਦੀ ਕੋਈ। ਗੋਭੀ ਉਹਦੇ ਪਤਾ ਕਿੰਨੀ ਸਵਾਦ ਸੀ ਦਾਲ, ਦੇਖ ਲਾ
ਹਾਂ
ਜਿੱਦੇ ਆਪਾਂ ਮ ਸੰਗਰਾਂਦ ਵਾਲੇ ਦਿਨ ਬਣਾਈ ਆ।
ਹਾਂ,
ਨਾਲੇ ਸਬਜ਼ੀ ਤੇ ਤਾਂ ਯਾਰ ਦਸ ਮਿੰਟ ਬਾਈ ਲੱਗਦੇ ਆ।
ਬਿਲਕੁਲ ਬਿਲਕੁਲ।
ਬੁੜੀਆਂ ਤਾਂ ਦੇਖ ਲਾ ਪਹਿਲਾਂ ਜਵਾਕਾਂ ਨੂੰ ਦੁੱਧ ਦੱਧ ਚੰਘਾਉਂਦੀਆਂ, ਪਾਣੀ ਪੂਣੀ ਪਿਆਉਂਦੀਆਂ, ਵਿੱਚ ਹੀ ਦਾਲ ਨੂੰ ਘੋ ਬਣਾਈ ਜਾਂਦੀਆਂ ਹੁੰਦੀਆਂ ਸੀ, ਵਿੱਚ ਹੀ ਆਟਾ ਗੁੰਨੀ ਜਾਣਾ, ਵਿੱਚ ਹੀ ਕੜਛੀ ਫੇਰ ਜਾਣੀ, ਵਿੱਚ ਹੀ ਅੱਗ ਗਾਂਹ ਕਰ ਜਾਣੀ ਉਹਨਾਂ ਹੱਥਾਂ ਨਾਲ ਹੀ।
ਹਾਂ,
ਕਮਾਲ ਸਿਰ ਧੰਨ ਸੀ ਉਹ ਬੁੜੀਆਂ ਵਿਚਾਰੀਆਂ। ਹੁਣ ਨਹੀਂ ਜਿਹੜੀਆਂ ਹੁਣ ਵਾਲੀਆਂ ਤਾਂ ਇੰਨਾ ਪਤਾ ਹੀ ਨਹੀਂ ਇਹ ਵੀ ਇਹਨਾਂ ਕੋਲ ਕੰਮ।
ਸਾਗ ਤੇ ਸਾਗ ਤੇ ਕਿੰਨਾ ਜੁੱਧ ਲੱਗਦਾ ਸੀ, ਸਾਰੀ ਦਿਹਾੜੀ ਲੱਗਦੀ ਸੀ ਸਾਗ ਤੇ,
ਸਾਗ ਤੇ ਯਾਰ ਵਿੱਚ ਘੋਟਣੀ ਜੀ, ਹਾਂ ਘੋਟਣੀ ਜੀ ਵਿੱਚ ਹੀ ਖੜੀ ਕਰ ਦੇਣੀ ਬੁੜੀਆਂ ਨੇ, ਉਹਨੂੰ ਹੀ ਫੇਰੀ ਫੁਰੀ ਜਾਂਦੀਆਂ ਸੀ।
ਸਾਰੀ ਦਿਹਾੜੀ ਲੱਗਦੀ ਸੀ ਸਾਗ ਤੇ।
ਆਲਣ ਪਾ ਤਿਆ ਜੀ, ਉਹ ਫਲਾਨਾ ਕਰਤਾ ਜੀ, ਉਹ ਢੀਂਗੜਾ ਕਰਤਾ, ਇਹ ਜਾਂ ਕੁਛ ਨੇ ਸੇਕੀ ਜਾਣਾ ਬੈਠੀਆਂ ਨੇ, ਨਾਲੇ ਤੇ ਵਿਚਾਰੀਆਂ ਨੇ ਸਾਗ ਸੂਗ ਬਣਾਈ ਜਾਣਾ। ਪਹਿਲੀਆਂ ਬੁੜੀਆਂ ਤਾਂ ਯਾਰ ਇੱਕ ਸਾਗ ਅਤੇ ਇੱਕ ਮੱਕੀ ਦੀ ਰੋਟੀ ਅਤੇ ਇੱਕ ਛੋਲਿਆਂ ਦੀ ਦਾਲ ਦਲਮਿਆਂ ਦੀ, ਇਹ ਦਾਲਾਂ ਅੱਜ ਕੱਲ੍ਹ ਵਾਲਾ ਤੋਂ ਨਹੀਂ, ਹੁਣ ਨਹੀਂ ਬਣਦੀਆਂ ਉਹ।
ਹਾਂ ਨਾ,
ਉਦੋਂ ਬਣਦੀਆਂ ਸੀ, ਉਦੋਂ ਪਤਾ ਨਹੀਂ ਤਾਂ ਚੁੱਲ੍ਹਿਆਂ 'ਤੇ ਬਣਦੀਆਂ ਸੀ ਜਾਂ ਆਪਣੇ ਭਾਂਡੇ ਵੀ ਜਿਹਨਾਂ 'ਚ ਬਣਾਉਂਦੇ ਮਿੱਟੀ ਦੇ ਸੀਗੇ, ਤੌੜੀਆਂ, ਉਹਨਾਂ 'ਚ ਬਣਦੀਆਂ ਸੀ।
ਚੁੱਲ੍ਹਿਆਂ ਦਾ ਚੁੱਲ੍ਹਿਆਂ ਦਾ ਫਰਕ ਸੀ ਜੀ।
ਅੱਜ ਨਹੀਂ ਉਹ ਬਣਦੀਆਂ ਤਾਂ।
ਪਤਾ ਜਿਹੜਾ ਭੋਜਨ ਹੁੰਦਾ ਨਾ, ਭੋਜਨ ਇੱਕ ਹੁੰਦਾ ਭੋਜਨ ਪਕਾ ਕੇ ਖਾਣਾ, ਇੱਕ ਹੁੰਦਾ ਭੋਜਨ ਗਾਲ ਦੇਣਾ।
ਹਾਂ ਹਾਂ
ਇਹ ਜਿਹੜੇ ਅੱਜ ਕੱਲ੍ਹ ਇਹ ਕੂਕਰ ਕਾਕਰ ਇਹ ਗਾਲਦੇ ਆ, ਇਹ ਬਣਾਉਂਦੇ ਨਹੀਂ,
ਗਾਲਦੇ ਆ। ਜਿਹੜਾ ਕੂਕਰ ਆ ਯਾਰ, ਇਹਦੇ ਤਾਂ ਗੈਸ ਬਣਦੀ ਆ, ਗੈਸ ਵਾਲੀਆਂ ਚੀਜ਼ਾਂ, ਹਾਂ ਇਹ ਗਾਲਦੇ ਆ।
ਇਹ ਪਕਾਉਂਦੇ ਨਹੀਂ, ਇਹ ਗਾਲਦੇ ਆ ਭੋਜਨ ਨੂੰ।
ਉਹ ਉਹ ਰਿੱਝਦੇ, ਜਿਹੜੀਆਂ ਉਹ ਚੀਜ਼ਾਂ ਚੁੱਲ੍ਹੇ ਵਾਲੀਆਂ ਸੀ ਨਾ, ਉਹ ਰਿੱਝਦੀਆਂ ਸੀ।
ਹਾਂ, ਭੋਜਨ ਦਾ ਪਕਾ ਕੇ ਖਾਣਾ, ਉਹ ਪਕਾ ਉਹ ਰਿੱਝਦਾ ਸੀ, ਪਕਾਉਂਦੇ ਨਹੀਂ।
ਖਿੜ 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 ਖਰਬੜ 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 ਕਰਨਾ ਨੇ ਸਾਗ ਨੇ।
ਇਹਦਾ ਮਾਰ ਮਾਰ ਸੀਟੀਆਂ ਭੈਣਾਂ ਨੂੰ ਨਾਲ ਮਾਰ ਦਿੰਦਾ ਤੇ
ਹਾਂ, ਮੇਥਿਆਂ ਦੀ ਰੋਟੀ ਜੇ ਆਪਣੇ ਗੁਆੜ 'ਚ ਲਹਿੰਦੀ ਹੁੰਦੀ ਸੀ ਨਾ ਅਤੇ ਇੱਕ ਵਾਸ਼ਨਾ ਉਹਦੀ ਅਤੇ ਚੌ ਅੱਠਵੇਂ ਸੱਤਵੇਂ ਘਰੇ ਵਾਸ਼ਨਾ ਜਾਂਦੀ ਸੀ।
ਮੇਥੀ ਦੀ ਭੁਰਜੀ ਦੀ,
ਹਾਂ ਵੀ ਮੇਥਿਆਂ ਦੀਆਂ ਰੋਟੀਆਂ ਲਹਿ ਰਹੀਆਂ ਫਲਾਨਿਆਂ ਦੇ, ਸਾਗ ਰਿੱਝ ਰਿਹਾ।
ਹੂੰ
ਜਾਣੀ ਆਏ ਆ ਉਦੋਂ
ਮੇਥੀ ਦੀ ਭੁਰਜੀ ਦੀ ਦੂਰ ਤੱਕ ਜਾਂਦੀ ਸੀ ਖੁਸ਼ਬੂ।
ਉਹ ਚੀਜ਼ਾਂ ਵੀ ਯਾਰ ਆਪਣੀਆਂ ਦੇਸੀ ਸੀ, ਹੁਣ ਤਾਂ ਹਾਈਬ੍ਰਿਡ ਵੀ ਆ ਗਏ, ਹੁਣ ਤਾਂ ਬੀਜ ਵੀ ਹਾਈਬ੍ਰਿਡ ਆ।
ਖਤਮ ਹੋ ਗਿਆ, ਖਤਮ ਹੋ ਗਿਆ ਬਸ। ਆਪਾਂ ਰੱਖਾਂਗੇ ਜੋ ਉੱਥੇ ਸੱਭਿਆਚਾਰ ਨੂੰ
ਹਾਂ ਆਪਾਂ ਤਾਂ ਆਖਦੇ ਆਪਾਂ ਇੱਥੇ ਭਾਈ ਵਾਲੇ ਬਸ ਇਹ ਚੀਜ਼ਾਂ ਰੇਹ ਬੀਜ ਤੋਂ ਬਿਨਾਂ ਰੇਹ ਤੋਂ ਕਰਨੀਆਂ ਆਪਾਂ ਪ੍ਰਾਪਤ। ਚੱਲ ਇੱਥੇ ਆਉਣਾ ਚੱਲਿਆ ਹੁਣ ਤੇਰੇ ਕੋਲੇ, ਉੱਥੇ ਆਪਾਂ ਬਹਿੰਦੇ ਹਾਂ ਦੂਜਾ। ਲੈ ਵੀ ਅੱਗ ਮਚਾ ਲਈ ਮਿੱਤਰੋ, ਹੁਣ ਅਸੀਂ ਉੱਥੇ ਲਾਵਾਂਗੇ ਕਰਾਂ, ਹੁਣ ਦਾਲ ਬਣਾਵਾਂਗੇ ਅੱਗ ਕੋਲੇ ਕਰਾਂ।
ਮਚਾਤੀ ਮਚਾ
ਜਾਨਾ ਮੈਂ ਹੁਣ, ਜਾਨਾ ਮੈਂ ਚੰਨੇ ਕੋਲੇ।
ਆ ਗਏ ਅਸੀਂ। ਉਹ ਬੜੀ ਕੜਾਈ ਧਰਦੇ ਆ।
ਹਾਂ ਵੱਡੀ ਧਰੋ ਵੱਡੀ। ਵਾਹ ਤੇਰੇ ਚੰਨ ਪ੍ਰਤੀਨ ਕਾਹਦਾ ਚੰਨ। ਚੰਨੇ ਅੱਜ ਆਪਣਾ ਘਿਓ ਵੀ ਤੱਤਾ ਕਰਨ ਵਾਲਾ ਹੋਊਗਾ। ਉਦੋਂ ਬਾਅਦ ਜਦੋਂ ਇੱਥੇ ਦੁੱਧ ਦਾ ਤੱਤਾ ਹੋਗਾ, ਉਦੋਂ ਬਾਅਦ ਘਿਓ ਧਰਦੀ। ਠੀਕ ਆ। ਇੱਕ ਪੀੜੀ ਜੀ ਪਾਸੇ ਕਰਦੇ, ਇੱਕ ਪੀੜੀ ਜੀ।
ਆਪਣੀ ਦੂਰ ਮੁੰਡੇ ਇੱਥੇ ਜਾਂਦੇ ਆ।
ਰਾਤ ਨੂੰ ਕੱਪੜੇ ਕੀ ਕਰਦੇ ਆ?
ਹੈਂ?
ਦੂਰ ਦੇ ਮੁੰਡੇ।
ਹਾਂ।
ਉਹਨਾਂ ਦੇ ਪਤਾ ਕੀ ਕਰਕੇ ਜਾਂਦੇ ਆ।
ਰਾਤ ਨੂੰ
ਉਹ ਡੱਕ ਦੇ ਮਾਰਾ ਲਿਆ ਉਹਨਾਂ ਨੇ ਕੀਤਾ।
ਲੈ ਵੀ ਅੱਗ ਮਚਾਤੀ, ਇੱਥੇ ਬਣਾਵਾਂਗੇ ਹੁਣ ਭੁਰਜੀ ਅਸੀਂ।
ਹਾਂ।
ਚੰਨੇ ਨੇ ਕੇਰਾਂ ਦਾ ਸੇਕ ਚਾੜਤਾ ਕਰਾਂ।
ਮੁੰਡੇ ਲਿਮੋ ਨੂੰ ਮੈਂ ਕਵੇ ਕਰਦਾ ਕਾ ਦੂਰ ਦਾ ਮੁੰਡਾ ਕਹਿੰਦਾ ਅ- ਅਸੀਂ ਰਾਤ ਨੂੰ ਕਰ ਦਾਂਗੇ।
ਚੁੱਪ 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 ਚੁੱਪ। ਕੋਈ ਨਹੀਂ। ਅੱਜ ਧੁੰਦ ਵੀ ਸੁੱਖ ਨਾਲ ਬਈ ਬਾਹਲੀ ਪਈ ਵੀ ਆ, ਧੁੰਦ ਬਾਹਰ ਬਹੁਤ ਹੋਊਗੀ। ਕੱਲ੍ਹ ਵੀ ਨਹੀਂ ਸੂਰਜ ਨਿਕਲਿਆ ਚੱਜ ਨਾਲ ਤੇ ਅੱਜ ਵੀ ਨਹੀਂ ਨਿਕਲਣਾ ਐਂ ਗਿਆ ਤਾਂ।
ਹੈ ਬਹੁਤ ਆ।
ਆ ਗਿਆ ਬਲੂੰਗੜਾ, ਆ ਗਿਆ ਸਹੁਰੇ ਦਾ, ਬਾਹਰ ਭੱਜੂ ਲੈ ਇਹਦੇ ਵਿੱਚ ਦੀ ਨਿਕਲ ਕੇ। ਉਹਨਾਂ ਜਦ ਤੁਸੀਂ ਘਿਓ ਘੂ ਪਾ ਕੇ ਇੱਕ ਕੜਾਹੀ ਧਰ ਦੇ ਉੱਤੇ, ਘਿਓ ਘੂ ਜਾਂ ਬਣੂਗਾ ਉਦੋਂ ਨੂੰ।
ਆਹੋ।
ਨਹੀਂ, ਬਸ ਪੰਜ ਮਿੰਟ ਲੱਗ ਗਏ ਹੁਣ ਪੱਕਾ ਚੀਰ ਗਏ।
ਕੜਾਹੀ ਰਹਿ ਜਾਂਦੀ, ਅੱਗ ਜਾਂਦੀ ਆ, ਫਿਰ ਦੁੱਧ ਆ ਜਾਂਦਾ।
ਅੱਗ ਮੱਚ ਪਈ ਆ। ਆਹੋ ਆ, ਅੱਗ ਜਾਂਦੀ, ਅੱਗ ਦਾ ਸੇਕ ਹੁੰਦਾ ਮੁੱਢ ਦਾ, ਬਣੀ ਬਣੀ ਅੱਗ ਦਾ।
ਹਾਂ।